ਇਹ ਪੰਡੋਰੀ ਰੋਡ ਤੇ ਐਫ ਇਹਦੇ ਪੰਜ ਸੱਤ ਦੇ ਗੋਦਾਮਾਂ ਦੇ ਅੰਦਰ ਨਾ ਅੱਗ ਲੱਗ ਗਈ ਆ। ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਤਿੰਨ ਫਾਇਰ ਬ੍ਰਿਗੇਡ ਦੀ ਗੱਡੀਆਂ ਮੌਕੇ ਤੇ ਪਹੁੰਚਾਤੀਆਂ। ਇੱਕ ਮੈਂ ਬਟਾਲੇ ਫੋਨ ਕਰਦਾ, ਬਟਾਲੇ ਨੂੰ ਗੱਡੀ ਦੋ ਮਿੰਟ 'ਚ ਆ ਰਹੀ ਆ ਤੇ ਤੇ ਤਕਰੀਬਨ ਅੱਗ ਤੇ ਕੰਟਰੋਲ ਹੀ ਆ, ਜਿਹੜਾ ਖਤਰੇ ਵਾਲਾ ਕੰਮ ਉਹ ਟਲ ਗਿਆ।
ਅੱਗ ਨੇ ਕਿੱਥੇ ਕਿੱਥੇ ਘੇਰਾ ਪਾਇਆ, ਕਿਹੜੀ ਕਿਹੜੀ ਚੀਜ਼ ਨੂੰ?
ਅੱਗ ਨੇ ਗੋਦਾਮਾਂ ਦੇ ਚਾਰੇ ਪਾਸੇ ਘੇਰਾ ਪਾਇਆ ਹੋਇਆ ਜੀ।
ਹਾਂ।
ਇਹ ਤੁਸੀਂ ਵੇਖ ਸਕਦੇ ਹੋ, ਫੋਟੋ ਲੈ ਸਕਦੇ ਹੋ ਕਿ ਕਿੱਦਾਂ ਅੱਗ ਨੇ ਸਾਰੇ ਪਾਸੇ ਘੇਰਾ ਪਾਇਆ ਦਾ।
ਕਿਹੜੀ ਕਿਹੜੀ ਚੀਜ਼ ਲਪੇਟ 'ਚ ਲਈ ਆ?
ਇਹ ਫਿਲਹਾਲ ਤੇ ਇਹ ਲੱਕੜ ਦੇ ਕਰੇਟ ਆ ਤੇ ਪਲਾਸਟਿਕ ਦੇ ਕਰੇਟ ਆ, ਇਹ ਇਹਨਾਂ ਨੂੰ ਹਜੇ ਲੱਗੀ ਅੱਗ।
ਤਾਂ ਕਰਾਂ ਦੀਪੂ ਤੂੰ ਦੀਪੂ ਤਾਂ ਕਰ,
ਚਲੋ ਅੰਦਰ ਬਚਾਅ ਵਾ, ਕਣਕ ਕੁਣਕ ਦਾ ਬਚਾਅ।
ਹੋਰ ਤਾਂ ਕਰ।
ਕਿੰਨਾ ਕੁ ਨੁਕਸਾਨ ਹੈ?
ਇਹਦਾ ਹਜੇ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। ਇਹ ਹੁਣ ਇੰਸਪੈਕਟਰ ਸਾਹਿਬ ਨੂੰ ਪੁੱਛਣਾ ਵੀ ਕੀ ਹੈ।
ਅੱਗ ਦੇ ਕੰਟਰੋਲ ਪਾ ਲਾਂਗੇ ਭਾਜੀ।
ਨਹੀਂ, ਸੱਤਰ ਪਰਸੈਂਟ ਕੰਟਰੋਲ ਪਾ ਲਿਆ ਜੀ, ਤੀਹ ਕੁ ਪਰਸੈਂਟ ਰਹਿ ਗਿਆ ਜੀ।
ਹੂੰ। ਗੋਦਾਮ ਅਨਾਜ ਨੂੰ ਜਿਹੜਾ ਅੰਦਰ ਪਿਆ।
ਅਨਾਜ ਹਜੇ ਤੇ ਸੇਫ ਹੀ ਲੱਗਦਾ ਮੈਨੂੰ।
ਹਾਂ।
ਚਲੋ ਇਹ
ਹੋਰ ਕਿੰਨਾ ਕੁ ਸਮਾਂ ਲੱਗ ਸਕਦਾ ਅੱਗ ਬੁਝਾਉਣ ਵਾਸਤੇ?
ਬਸ ਅ, ਘੰਟਾ ਅੱਧਾ ਘੰਟਾ ਲੱਗਦਾ।
ਬੋਰੀਆਂ ਦਾ ਬਚਾਅ ਹੈ?
ਬੋਰੀਆਂ ਦਾ ਬਚਾਅ ਹੀ ਤਕਰੀਬਨ ਲੱਗਦਾ ਮੈਨੂੰ।
ਇਹ ਲ- ਅੱਗ ਲੱਗੀ ਕਿੱਦਾਂ, ਪਤਾ ਲੱਗਾ ਅਜੇ ਤੱਕ?
ਇਹ ਸਾਰਾ ਇਹ ਨਹੀਂ ਅੰਦਾਜ਼ਾ ਨਹੀਂ ਲਗਾ ਸਕਦਾ ਕਿੱਦਾਂ ਲੱਗੀ ਆ, ਇਹਦਾ ਇਹ ਪਤਾ ਨਹੀਂ ਲੱਗ ਸਕਦਾ।
ਠੀਕ ਹੈ।
ਗੱਡੀ ਜਾ ਰਹੀ ਤੇ ਦੇਖਿਆ ਦੂਰੋਂ ਧੂੰਆਂ ਨਿਕਲਦਾ ਪਿਆ ਸੀ ਤੇ ਦੇਖਣ ਆ ਗਏ ਤੇ ਅੱਗ ਲੱਗੀ ਦੀ ਗੋਦਾਮਾਂ ਦੇ, ਲੇਕਿਨ ਗੋਦਾਮਾਂ ਦਾ ਬਚਾਅ ਵਾ ਅੰਦਰ।
ਹੂੰ।
ਬਾਹਰ ਜਿਹੜਾ ਕੁਆੜ ਕੂੜ ਪਿਆ ਦਾ ਸੀਗਾ, ਉਹਦੀ ਉਹਨੂੰ ਹੀ ਅੱਗ ਲੱਗੀ ਆ, ਅੰਦਰ ਬਚਾਅ ਹੋ ਗਿਆ। ਅੱਗ ਕਿੱਦਾਂ ਲੱਗੀ ਆ, ਇਹ ਦੇਖਣਗੇ ਆਪੇ ਨੂੰ ਪਤਾ ਲੱਗੇਗਾ ਜੀ।
ਮੌਕੇ ਤੋਂ ਫਾਇਰ ਬ੍ਰਿਗੇਡ ਗੱਡੀਆਂ ਆਈਆਂ ਨੇ?
ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਪਣੇ ਟਾਈਮ ਨਾਲ ਲਾ ਕੇ ਅੱਗ ਬੁਝਾਉਂਦੀਆਂ।
ਕਿੰਨੀਆਂ ਗੱਡੀਆਂ ਆਈਆਂ ਨੇ?
ਗੱਡੀਆਂ ਦੋ ਪਹਿਲਾਂ ਆ ਗਈਆਂ ਸਾਡੇ ਹੁੰਦੇ ਤੇ ਇੱਕ ਵਾਰ ਇੱਕ ਦੋ ਪਹਿਲਾਂ ਹੋ ਗਈਆਂ ਲਗਭਗ।
ਅੱਗ ਕਿੰਨੀ ਕੁ ਲੱਗੀ ਹੈ, ਕਿਹੜੇ ਕਿਹੜੇ ਏਰੀਏ 'ਚ ਲੱਗੀ ਗਈ ਆ?
ਅੱਗ ਗੋਦਾਮਾਂ ਦੇ ਆ- ਆਲੇ ਦੁਆਲੇ ਹੀ ਆ ਸਾਰੀ ਅੱਗ।
ਹਾਂ, ਤੇ ਗੋਦਾਮ ਦੇ ਅੰਦਰ ਸਮਾਨ ਪਿਆ?
ਅੰਦਰ ਬਚਾਅ ਵਾ, ਬਾਹਰ ਬਾਹਰ ਹੀ ਆ ਸਾਰੀ।
ਹਾਂ।